ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪਿੰਡ ਨਮਾਦਾ ਤੋਂ, ਜਿੱਥੇ ਕਿ ਗੁੱਗਾ ਮਾੜੀ ਦਰਬਾਰ ਬਣਿਆ ਹੋਇਆ ਹੈ ਔਰ ਇਸ ਦਰਬਾਰ ਤੇ ਤਕਰੀਬਨ 25, 26, 27 ਸਤੰਬਰ ਨੂੰ ਜਿਹੜਾ ਮੇਲਾ ਹੈ ਉਹ ਲੱਗਦਾ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਮੇਲਾ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਸਥਾਨ ਸਮਾਣਾ ਦੇ ਨੇੜਲੇ ਪਿੰਡ ਗਾਜੇਵਾਸ ਤੋਂ 3 ਕਿਲੋਮੀਟਰ ਦੀ ਦੂਰੀ ਤੇ ਪਿੰਡ ਨਮਾਦਾ ਸਥਿਤ ਹੈ ਔਰ ਇਸ ਜਗ੍ਹਾ ਦੇ ਉੱਪਰ ਗੁੱਗਾ ਮਹਾਰਾਜ ਜੀ ਦੇ, ਗੁੱਗਾ ਜ਼ਾਹਰ ਵੀਰ ਦੇ ਗੁਰੂ ਜੀ ਜਿਹੜੇ ਸੀਗੇ ਗੁਰੂ ਗੋਰਖਨਾਥ ਦੀ ਜਿਹੜੀ ਜਗ੍ਹਾ ਵੀ ਬਣੀ ਹੋਈ ਹੈ ਔਰ ਉਸੇ ਜਗ੍ਹਾ ਦੇ ਹੁਣ ਤੁਸੀਂ ਜਿਹੜੇ ਦਰਸ਼ਨ ਕਰ ਰਹੇ। ਔਰ ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਪੰਜਾਬ ਦੇ ਸਭ ਤੋਂ ਵੱਡੇ ਮੇਲੇ ਛਪਾਰ ਮੇਲੇ ਦੀ ਸਮਾਪਤੀ ਤੋਂ ਬਾਅਦ ਜਿਹੜਾ ਇਹ ਮੇਲੇ ਦੀ ਸ਼ੁਰੂਆਤ ਹੁੰਦੀ ਹੈ ਔਰ ਪੂਰੇ ਦੇਸ਼ ਵਿਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਛਪਾਰ ਮੇਲੇ ਤੋਂ ਦੂਜੇ ਨੰਬਰ ਤੇ ਜਿਹੜਾ ਇਹ ਮੇਲਾ ਆਉਂਦਾ ਹੈ।
ਪਹਿਲਾ ਮੇਲਾ ਛਪਾਰ ਦਾ ਮੰਨਿਆ ਜਾਂਦਾ ਪੰਜਾਬ ਦੇ ਵਿੱਚ ਤੇ ਦੂਜੇ ਨੰਬਰ ਦਾ ਮੇਲਾ ਜਿਹੜਾ ਉਹ ਨਮਾਦਿਆਂ ਦਾ ਮੰਨਿਆ ਜਾਂਦਾ ਛਪਾਰ ਦੀ ਕਾਪੀ 'ਚ। ਛਪਾਰ ਵਾਲਾ ਨਿਬੜ ਜਾਂਦਾ ਤੇ ਸ਼ੁਰੂ ਹੁੰਦਾ। ਬਹੁਤ ਹੀ ਵੱਡੀਆਂ ਚੰਡੋਲਾਂ, ਕਿਸ਼ਤੀਆਂ, ਗੋਲ ਚੰਡੋਲ, ਹੋਰ ਬੱਚਿਆਂ ਵਾਲੇ ਚੰਡੋਲ, ਹਰ ਇੱਕ ਤਰ੍ਹਾਂ ਦੀ ਆਈਟਮ ਇਸ ਮੇਲੇ ਦੇ ਵਿੱਚ ਮਿਲਦੀ ਆ। ਸਰ, ਅੱਜ ਅਸੀਂ ਸਮਾਣੇ ਨੂੰ ਜਾ ਰਹੇ ਸੀ, ਮੇਲਾ ਲੱਗਣਾ ਉਰੇ 25, 26 ਤੇ 27 ਤਰੀਕ ਨੂੰ। ਕਾਫੀ ਵੱਡਾ ਮੇਲਾ ਹੁੰਦਾ, ਬਾਹਰੋਂ ਬਾਹਰੋਂ ਸੰਗਤਾਂ ਦੇਖਣ ਆਉਂਦੀਆਂ ਨੇ। ਸੋ ਅੱਜ ਮੇਲੇ ਦੀ ਤਿਆਰੀ ਹੋ ਰਹੀ ਹੈ, ਦੇਖਦੇ ਜਾ ਰਹੇ ਸੀ ਵੀ ਕਿੰਨਾ ਕੁ ਮੇਲਾ, ਅੱਜ ਕੱਲ੍ਹ ਦੁਕਾਨਾਂ ਆ ਰਹੀਆਂ ਨੇ ਬਾਹਰੋਂ ਬਾਹਰੋਂ, ਦਿੱਲੀ ਤੋਂ ਲੈ ਕੇ ਦੁਕਾਨਾਂ ਉਰੇ ਆਉਂਦੀਆਂ ਨੇ, ਖਿਡੌਣਿਆਂ ਦੀਆਂ, ਮਠਿਆਈ ਦੀਆਂ, ਸਾਰੀਆਂ ਦੁਕਾਨਾਂ ਬੁੱਕ ਕਰੀਆਂ ਹੋਈਆਂ ਨੇ। ਚੰਡੋਲ ਬੜੇ ਬੜੇ ਲੱਗਣੇ ਨੇ ਉਰੇ। ਬਹੁਤ ਹੀ ਸ਼ਾਨਦਾਰ ਤੇ ਪੁਰਾਣਾ ਮੇਲਾ, ਘੱਟੋ ਘੱਟ 20-25 ਸਾਲਾਂ ਤੋਂ ਅਸੀਂ ਦੇਖਦੇ ਆ ਰਹੇ ਹਾਂ, ਜਿੰਨੀ ਸਾਡੀ ਉਮਰ ਹੋ ਗਈ। ਐਡਾ ਵੱਡਾ ਮੇਲਾ ਲੱਗਦਾ ਕਿ ਦੁਨੀਆ ਭਰ ਦੀ ਦੁਨੀਆ ਉਰੇ ਮੱਥਾ ਟੇਕਦੇ, ਬਾਬੇ ਦੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਬਹੁਤ ਹੀ ਵਧੀਆ ਮੇਲਾ ਜਾਣੀ ਨਮਾਦਿਆਂ ਦੀ ਧਰਤੀ ਤੇ ਭਰਦਾ।
ਜ਼ਾਹਰ ਪੀਰ ਤੂੰ ਜੱਗ ਵਿੱਚ ਫੇਰਾ ਪਾ ਜਾ ਜੀ, ਤੇਰੇ ਸੇਵਕ ਰਹੇ ਪੁਕਾਰ, ਦਰਸ਼ਨ ਦਿਖਾ ਜਾ ਜੀ। ਬੋਲ ਸੱਚੇ ਦਰਬਾਰ ਕੀ ਜੈ। ਮੇਰਾ ਨਾਮ ਜੋਗਿੰਦਰ ਸਿੰਘ ਸਮਈਆ ਜੀ, ਗੁੱਗਾ ਮਾੜੀ ਨਮਾਦਾ ਦਰਬਾਰ ਤੋਂ।
ਸੋ ਬਾਬਾ ਜੀ, ਕਿਤੇ ਨਾ ਕਿਤੇ ਗੁਰੂ ਇਤਿਹਾਸ ਬਾਰੇ ਜੇ ਥੋੜ੍ਹਾ ਜਿਹਾ ਸੰਗਤਾਂ ਨੂੰ ਸੰਖੇਪ ਜਿਹੇ ਸ਼ਬਦਾਂ ਦੇ ਵਿੱਚ ਕੁਝ ਦੱਸ ਸਕਦੇ ਹੋ ਜੀ?
ਹਾਂਜੀ, ਹਾਂਜੀ, ਜਿਵੇਂ ਸਾਡੇ ਪਹਿਲਾਂ ਬਜ਼ੁਰਗ ਉਰੇ ਸੇਵਾ ਕਰਦੇ ਤੇ ਜੀ, ਉਹਨਾਂ ਦੇ ਦੱਸਣ ਮੁਤਾਬਕ ਜਾਂ ਜੀ ਗੁੱਗਾ ਮਾੜੀ ਦੇ ਜਾਂਦੇ ਹਾਂ ਅਸੀਂ ਉੱਥੋਂ, ਉਹਨਾਂ ਦੇ ਸੇਵਾਦਾਰ ਸਾਨੂੰ ਇਤਿਹਾਸ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿੰਦੇ ਨੇ। ਇਹ ਦੱਸਦੇ ਨੇ ਵੀ 1167 ਦੇ ਵਿੱਚ ਗੁੱਗਾ ਪੀਰ ਮਹਾਰਾਜ ਜੀ ਜਦੋਂ ਬਾਗੜ ਤੋਂ ਚੱਲ ਕੇ ਨਾ ਆਪਣਾ ਚੱਲੇ ਧਰਤ ਸਮਾਉਣ ਵਾਸਤੇ, ਰਤਨ ਹਾਜੀ ਨੂੰ ਮਿਲਣ ਚੱਲੇ ਤੇ ਮੱਕੇ ਮਦੀਨੇ ਨੂੰ, ਉਸ ਸਮੇਂ ਗੁੱਗਾ ਪੀਰ ਜੀ ਮਹਾਰਾਜ ਇਸ ਪਾਵਨ ਧਰਤੀ ਤੇ ਆਏ ਸੀ। ਜਿਹੜਾ ਆਪਣਾ ਸਰੋਵਰ ਹੈ ਜੀ ਇਹ, ਜਿੱਥੇ ਸੰਗਤਾਂ ਮਿੱਟੀ ਕੱਢਦੀਆਂ ਨੇ, ਇਹ ਉਸ ਸਮੇਂ ਦੇ ਵਿੱਚ ਸੱਪੜੀ ਤੇ ਇੱਥੇ ਜੰਗਲ ਬੀਆਬਾਨ ਰੋਹੀ ਹੋਇਆ ਕਰਦਾ ਸੀ। ਜਿਸ ਟਾਈਮ ਪੀਰ ਜੀ ਇੱਥੋਂ ਦੀ ਲੰਘਣ ਲੱਗੇ ਤਾਂ ਉਸ ਸਮੇਂ ਪੀਰ ਜੀ ਦੇ ਘੋੜੇ ਜੀ ਨੇ ਪੁਕਾਰ ਕਰੀ ਪੀਰ ਜੀ ਨੂੰ ਵੀ ਇਸ ਨੇ ਪਾਣੀ ਛਕਣਾ ਜੀ। ਤਾਂ ਇਹ ਸੱਪੜੀ ਦਾ ਪਾਣੀ ਪਵਿੱਤਰ ਸੀ। ਉਸ ਕਹਿਣ ਦੇ ਮੁਤਾਬਕ ਪੀਰ ਪਾਤਸ਼ਾਹ ਜੀ ਮਹਾਰਾਜ ਇਸ ਧਰਤੀ ਤੇ, ਪਾਵਨ ਧਰਤੀ ਤੇ ਪੀਰ ਪਾਤਸ਼ਾਹ ਜੀ ਉਤਰੇ ਤੇ ਆਪ ਭਾਈ ਪੀਰ ਜੀ ਨੇ ਪਾਣੀ ਛਕਿਆ ਤੇ ਲੀਲੇ ਤਾਜੀ ਜੀ ਨੇ ਪੀਰ ਜੀ ਨੇ ਪਾਣੀ ਛਕਿਆ। ਉਸ ਸਮੇਂ ਪੀਰ ਪਾਤਸ਼ਾਹ ਬਾਗੜਾਂ ਵਾਲੇ ਪੀਰ ਜੀ ਮਹਾਰਾਜ ਨੇ ਵਚਨ ਕਰਿਆ, ਕਿਸੇ ਸਮੇਂ ਕਹਿੰਦੇ ਇਸ ਧਰਤੀ ਦੇ ਉੱਪਰ ਮੇਰਾ ਐਸਾ ਮੰਦਰ ਸਥਾਨ ਬਣੇਗਾ, ਦੁਨੀਆ ਯਾਦ ਕਰੇ ਕਰੂਗੀ ਜੀ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਜੀ ਇਸ ਸਥਾਨ ਦੇ ਵਿੱਚ ਬਾਬਾ ਜੀ ਦਾ ਧੂਮਾਂ ਧਾਮਾਂ ਨਾਲ ਮੇਲਾ ਮਨਾਇਆ ਜਾਂਦਾ ਜੀ। ਦੂਰੋਂ ਦੂਰੋਂ ਸੰਗਤਾਂ ਆ ਕੇ ਨਮਸਕਾਰ ਕਰਦੀਆਂ ਨੇ ਤੇ ਜੋ ਸੰਗਤਾਂ ਆ ਕੇ ਪੀਰ ਪਾਤਸ਼ਾਹ ਜੀ ਮਹਾਰਾਜ ਪਾਵਨ ਧਰਤੀ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ, ਦੁੱਖ ਦਲਿੱਦਰ ਜੋ ਵੀ ਕਿਸੇ ਤਰ੍ਹਾਂ ਦਾ ਵੀ ਕੋਹੜ ਹੋਵੇ, ਪੀਰ ਪਾਤਸ਼ਾਹ ਜੀ ਮਹਾਰਾਜ ਦੂਰ ਕਰਦੇ ਨੇ। ਔਰ ਪੀਰ ਪਾਤਸ਼ਾਹ ਜੀ ਮਹਾਰਾਜ ਤੇ ਮਹਾਰਾਜ ਸੇਵਾਦਾਰ ਮੰਡਲੀ ਵੱਲੋਂ ਜੀ ਮੈਂ ਸਾਰੇ ਨੇੜੇ ਤੇੜੇ ਦੂਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ, 25, 26, 27 ਤਰੀਕ ਨੂੰ ਆ ਕੇ ਪੀਰ ਪਾਤਸ਼ਾਹ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ। ਇੱਥੇ ਜੀ ਆਪਣੇ ਪਹਿਲੀ ਦਾ ਹੀ ਬਾਬਾ ਗੋਰਖਨਾਥ ਦਾ ਸਥਾਨ ਬਣਿਆ ਜੀ, ਇਹ ਜੋ ਪਿੱਛੇ ਆਪਾਂ ਦੇਖਦੇ ਹਾਂ ਜੀ। ਦੂਜਾ ਨੰਬਰ ਜੀ ਬਾਬਾ ਗੁੱਗਾ ਜ਼ਾਹਰ ਪੀਰ ਦਾ ਮੰਦਿਰ ਹੈ। ਤੀਜਾ ਨੰਬਰ ਜੀ ਪਾਵਨ ਧਾਮ ਹੈ ਜੋ ਸਰੋਵਰ ਹੈ ਜੀ। ਚੌਥਾ ਨੰਬਰ ਇੱਧਰ ਹੀ ਆਪਣਾ ਧੂਣਾ ਬਾਬਾ ਗੋਰਖਨਾਥ ਹੈ, ਜਿਹਦੇ ਉੱਪਰ ਸਾਧੂ ਸੰਤਾਂ ਮਹਾਂਪੁਰਸ਼ਾਂ ਨੇ ਤਪੱਸਿਆ ਕਰੀ ਆ ਤੇ ਬਾਬਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇੱਥੇ ਚਰਨ ਛੋਹ ਪ੍ਰਾਪਤ ਹੈ ਜੀ।
ਜੀ।
ਚੌਥਾ ਨੰਬਰ ਜੀ ਆਪਣਾ ਨਾਲ ਸਮਾਧ ਆ ਜੀ ਬਾਬਾ ਬਾਲਕ ਰਾਮ ਜੀ ਕੁਲਪੁਰਸ਼ਾਂ ਦੇ ਜੀ, ਜੋ ਜੀ ਇੱਥੇ ਸੇਵਾ ਕਰਦੇ ਇਸ ਸਮੇਂ। ਇਹ ਸਾਰੇ ਧਾਮ ਇੱਥੇ ਮੌਜੂਦ ਨੇ ਜੀ। ਇਹ ਬਾਬਾ ਜੀ ਦਾ ਉਹ ਪਾਵਨ ਸਰੋਵਰ ਹੈ ਜੀ, ਜੋ 1167 ਦੇ ਵਿੱਚ ਬਾਬਾ ਜੀ ਇਸ ਟਾਈਮ ਇਸ ਜਗ੍ਹਾ ਤੇ ਪਹੁੰਚੇ ਸੀ।
ਗੁੱਗਾ ਜ਼ਾਹਰ ਪੀਰ ਜੀ।
ਗੁੱਗਾ ਜ਼ਾਹਰ ਪੀਰ ਜੀ ਆਏ ਸੀ ਜੀ। ਉਦੋਂ ਆ ਕੇ ਬਾਬਾ ਜੀ ਨੇ ਉਰੇ ਆ ਕੇ ਪਾਣੀ ਛਕਿਆ ਤੇ ਉਹਨਾਂ ਦੇ ਲੀਲੇ ਘੋੜੇ ਜੀ ਪਾਣੀ ਛਕਿਆ। ਉਸ ਸਮੇਂ ਬਾਬਾ ਜੀ ਨੇ ਇਹ ਜਗ੍ਹਾ ਤੇ ਆ ਕੇ ਬਚਨ ਕਰਿਆ ਸੀ ਵੀ ਜੇ ਕੋਈ ਸੱਪ ਦਾ ਕੱਟਿਆ ਇਹ ਸਰੋਵਰ ਦੇ ਵਿੱਚੋਂ ਆ ਕੇ ਜਲ ਛਕ ਲੂਗਾ, ਉਹਨੂੰ ਕਦੇ ਮਿਰਤੂ ਨਹੀਂ ਹੋਊਗੀ।
ਗੁੱਗਾ ਜ਼ਾਹਰ ਵੀਰ ਉਹਨਾਂ ਦਾ ਜਿਹੜਾ ਸਥਾਨ ਬਣਿਆ ਹੋਇਆ ਹੈ ਔਰ ਬਹੁਤ ਪੁਰਾਤੱਤਵ ਸਥਾਨ ਹੈ। ਕਈ ਸਦੀਆਂ ਪਹਿਲਾਂ ਤੋਂ ਜਿਹੜਾ ਹੈ ਬਾਬਾ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਬਾਬਾ ਜੀ ਦਾ ਸਥਾਨ ਬਣਿਆ ਹੋਇਆ ਹੈ। ਜਿੱਦਾਂ ਸਾਡੇ ਸ਼ੇਖ ਸਾਹਿਬ ਜੀ ਨੇ ਦੱਸਿਆ ਵੀ ਹੈ ਇਤਿਹਾਸ ਬਾਰੇ, ਔਰ ਇਸ ਸਥਾਨ ਦੇ ਉੱਤੇ ਭਾਰੀ ਜਿਹੜਾ ਹੈ ਉਹ 3 ਦਿਨ ਹਰ ਸਾਲ ਮੇਲਾ ਲੱਗਦਾ ਹੈ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਨਵਾਦਾ ਪਿੰਡ ਤੋਂ ਦੇਖ ਰਹੇ ਹੋ। ਸੋ ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਆਪ ਜੀ ਦਾ Ik tara bole ਪੰਜਾਬੀ ਚੈਨਲ ਤੇ। ਕੀ ਕੀ ਜਗ੍ਹਾ ਬਣੀ ਹੋਈ ਇੱਥੇ?
ਉਰੇ ਸ੍ਰੀ ਗੋਰਖਨਾਥ ਜੀ ਦਾ ਟੱਲਾ ਹੋ ਗਿਆ ਜੀ।
ਗੋਰਖਨਾਥ ਟਿੱਲਾ, ਠੀਕ ਹੈ ਜੀ।
ਹਾਂਜੀ, ਸਾਰੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਗੁੱਗਾ ਜੀ ਦਾ ਦਰਬਾਰ ਸਾਹਿਬ ਹੋ ਗਿਆ।
ਜੀ।
ਤੇ ਸ੍ਰੀ ਸਰੋਵਰ ਸਾਹਿਬ ਹੋ ਗਏ ਜੀ।
ਜੀ।
ਜਿੱਥੋਂ ਕਿ ਬਹੁਤ ਪਬਲਿਕ ਆਉਂਦੀ ਹੈ, 10-12 ਲੱਖ ਦਾ ਇਕੱਠ ਹੁੰਦਾ ਜੀ। ਤੇ ਉਰੋਂ ਕੋਹੜ ਚੱਕਿਆ ਜਾਂਦਾ। ਇਸ ਪੱਕਾ ਸਰੋਵਰ ਵੀ ਸਾਡਾ ਕੀਤਾ ਹੋਇਆ। ਇਹ ਜਲ ਲਿਜਾਣ ਵਾਸਤੇ ਸਾਡੀ ਆਪਣੇ ਛੱਪੜੀ ਹੈ ਜੀ। ਤੇ ਇਹਦੇ ਵਿੱਚ ਸਾਡਾ ਬਹੁਤ ਹੀ ਪਬਲਿਕ ਤੋਂ ਸੁਣਦੇ ਹਾਂ ਅਸੀਂ ਜਿੱਥੋਂ ਜਿੱਥੋਂ ਵੀ, ਉਹ ਵੀ ਇਹੀ ਕਹਿੰਦੇ ਨੇ ਵੀ ਭਾਈ ਸਾਨੂੰ ਇੱਧਰ ਨਾ ਉਹ ਕਰੋ, ਸਾਨੂੰ ਤਾਂ ਇਹਦੇ ਵਿੱਚ ਨਵ੍ਹਾਵੋ।
ਜੀ।
ਇਹਦੇ ਵਿੱਚ ਇਸ਼ਨਾਨ ਕਰਾ।
ਕੁਲਵੀਰ ਸਿੰਘ ਜੀ, ਤੁਸੀਂ ਇੱਥੋਂ ਦੀ ਜਿਹੜੀ ਮੈਨੇਜਮੈਂਟ ਕਮੇਟੀ, ਮੰਦਿਰ ਮੈਨੇਜਮੈਂਟ ਕਮੇਟੀ, ਉਹ ਤੋਂ ਪ੍ਰਧਾਨ ਹੋ ਜੀ ਉਹਨਾਂ ਦੇ?
ਹਾਂਜੀ, ਹਾਂਜੀ, ਪ੍ਰਧਾਨ ਹਾਂ।
ਓਕੇ। 3 ਦਿਨ ਜਿਹੜਾ ਹੁਣ 3 ਦਿਨ ਦਾ ਪ੍ਰੋਗਰਾਮ ਹੈ ਨਾ, ਇਹ ਕਿੰਨੀ ਤਰੀਕ ਦਾ ਪ੍ਰੋਗਰਾਮ ਹੈ?
25, 26, 27 ਦਾ ਜੀ।
ਔਰ ਅਖੀਰਲਾ ਦਿਨ ਜਿਹੜਾ ਹੈ, ਕੁਸ਼ਤੀਆਂ ਵਗੈਰਾ ਵੀ ਹੋਣਗੀਆਂ?
ਕੁਸ਼ਤੀਆਂ ਵਗੈਰਾ ਹੋਣਗੀਆਂ, ਹਾਂਜੀ, 27 ਤਰੀਕ ਦਾ ਜੀ।
ਕਿੱਥੋਂ ਕਿੱਥੋਂ ਪਹਿਲਵਾਨ ਆ ਰਹੇ ਨੇ?
ਪਹਿਲਵਾਨ ਦੂਰੋਂ ਦੂਰੋਂ ਆ ਰਹੇ ਨੇ ਜੀ।
ਹੋਰ ਕੁਸ਼ਤੀਆਂ ਤੋਂ ਬਿਨਾਂ ਹੋਰ ਕੀ ਕੀ ਹੁੰਦਾ ਇੱਥੇ?
ਕੁਸ਼ਤੀਆਂ ਤੋਂ ਇਲਾਵਾ ਜੀ,
ਹਾਂ।
ਚੌਂਕੀਆਂ ਹੁੰਦੀਆਂ ਨੇ ਜੀ, ਹਾਂਜੀ।
ਠੀਕ ਹੈ। ਔਰ ਬਹੁਤ ਦੂਰੋਂ ਦੂਰੋਂ ਜਿਹੜੇ ਸ਼ਰਧਾਲੂ ਆਉਂਦੇ ਨੇ। ਸੋ ਬਹੁਤ ਬਹੁਤ ਧੰਨਵਾਦ। ਲਾਲ ਸਿੰਘ ਜੀ, ਤੁਸੀਂ ਮੈਨੇਜਮੈਂਟ ਕਮੇਟੀ ਦੇ ਵਿੱਚ ਕੋਈ ਅਹੁਦਾ ਵੀ ਹੈ ਤੁਹਾਡਾ?
ਹਾਂ ਜੀ, ਹਾਂ, ਬਾਬੇ ਨੇ ਸੇਵਾ ਲਾਈ ਹੈ ਜੀ ਕੈਸ਼ੀਅਰ ਦੀ ਜੀ।
ਕੈਸ਼ੀਅਰ ਦੀ। ਸੋ ਕਿਤੇ ਨਾ ਕਿਤੇ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Ik tara bole ਪੰਜਾਬੀ ਚੈਨਲ ਤੇ। ਔਰ ਜਿਹੜਾ ਬਾਬਾ ਜੀ ਦਾ ਮੇਲਾ ਹੈ, ਹਰ ਸਾਲ 3 ਦਿਨ ਹੁੰਦਾ ਹੈ ਨਾ ਜੀ?
ਹਾਂਜੀ।
ਬਾਬਾ ਗੁੱਗਾ ਜ਼ਾਹਰ ਵੀਰ ਜੀ ਦਾ।
ਹਾਂਜੀ।
ਸੋ ਇਸ ਮੇਲੇ ਦੇ ਵਿੱਚ ਪਿਛਲੇ ਮੇਲਿਆਂ ਨਾਲੋਂ ਐਤਕੀ ਕੀ ਹਟ ਕੇ ਕਰ ਰਹੇ ਹੋ?
ਇਹ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ ਜੀ ਇਹਦੇ ਬਾਰੇ। ਇਹ ਮੇਲਾ ਸਰਾਧਾਂ ਦੀ ਨੌਮੀ ਦਾ ਹੁੰਦਾ ਜੀ, ਵੀ ਕੋਈ ਇਹਦੀ ਡੇਟ ਫਿਕਸ ਨਹੀਂ ਹੈਗੀ ਜੀ, ਵੀ ਜਦੋਂ ਸਰਾਧਾਂ ਦੀ ਨੌਮੀ ਹੋਊਗੀ ਜੀ, ਉਹਦਾ ਮੇਲਾ ਹੁੰਦਾ ਜੀ। ਅੱਠੇ ਨੌਮੀ ਦਸਵੀਂ ਦਾ ਮੇਲਾ ਹੁੰਦਾ ਜੀ। ਜਿਹੜੀ ਅੱਠੇ ਨੂੰ ਸ਼ਰਧਾਲੂ ਆਉਂਦੇ ਨੇ ਜੀ, ਚੌਂਕੀ ਭਰਦੇ ਨੇ, ਨੌਮੀ ਨੂੰ ਗੁੱਗਾ ਜ਼ਾਹਰ ਪੀਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਜੀ। ਬਾਕੀ ਦਸਵੀਂ ਵਾਲੇ ਦਿਨ ਵੀ ਜਿਹੜਾ ਗੁੱਗੇ ਦਾ ਮੇਲਾ ਜੀ, ਵੀ ਇਹ ਅੱਠੇ ਨੌਮੀ ਨੂੰ ਭਰਦਾ ਹੁੰਦਾ ਜੀ, ਪਰ ਸਾਡੇ ਉਰੇ ਦਸਵੀਂ ਨੂੰ ਵੀ ਭਰਦਾ ਜੀ, ਵੀ 3 ਦਿਨ ਭਰਦਾ ਜੀ।
ਮੈਨੇਜਮੈਂਟ ਕਮੇਟੀ ਬਣੀ ਹੋਈ ਹੈ, ਇਸ ਮੇਲੇ ਦੌਰਾਨ ਜਾਂ ਮੇਲੇ ਤੋਂ ਬਾਅਦ ਦੇ ਵਿੱਚ ਕੋਈ ਕਿਸੇ ਗਰੀਬ ਦੀ ਕੋਈ ਸਹਾਇਤਾ ਵੀ ਕਰਦੇ ਹੋ? ਇਸ ਮੇਲੇ ਦੌਰਾਨ ਜਿਹੜੀ ਕੋਈ ਇਨਕਮ ਹੁੰਦੀ ਹੈ, ਕਿਸੇ ਗਰੀਬ ਪਰਿਵਾਰ ਦੀ ਬੱਚੀ ਦਾ ਕੋਈ ਵਿਆਹ ਕਰਦੇ ਹੋ, ਕੋਈ ਸਹਾਇਤਾ ਕਰਦੇ ਹੋ ਜੀ ਕੋਈ ਇਦਾਂ ਦੀ?
ਨਹੀਂ, ਇਹ ਤਾਂ ਕੋਈ ਨਹੀਂ, ਬਾਬੇ ਦੇ ਉਰੀ ਸਾਰਾ ਪੈਸਾ ਲਗਾਇਆ ਜਾਂਦਾ ਜੀ।
ਕੋਈ ਇਦਾਂ ਦਾ ਕੋਈ ਮਤਲਬ ਤੁਹਾਡੇ ਵੱਲੋਂ ਉਪਰਾਲਾ ਨਹੀਂ ਹੁੰਦਾ?
ਨਹੀਂ, ਅਜੇ ਤੱਕ ਤਾਂ ਕੋਈ ਹੈ ਨਹੀਂ ਜੀ।
ਸਭ ਤੋਂ ਪਹਿਲਾਂ ਨਾਮ ਜਾਣਨਾ ਚਾਹਾਂਗਾ ਵੀਰ ਜੀ।
ਮੇਰਾ ਨਾਮ ਜਸਵੀਰ ਸਿੰਘ ਗਰੇਵਾਲ ਜੀ।
ਜਸਵੀਰ ਸਿੰਘ ਜੀ, ਪ੍ਰਬੰਧਕ ਕਮੇਟੀ ਦੇ ਵਿੱਚ ਵੀ ਹੋ ਤੁਸੀਂ?
ਹਾਂਜੀ, ਮੈਂ ਸਹਾਇਕ ਸੈਕਟਰੀ ਜੀ।
ਸੈਕਟਰੀ ਸਾਹਿਬ, ਜਿਹੜੇ ਬਾਹਰੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਆਉਂਦੇ ਆ, ਔਰ ਇਸ ਵਾਰ ਮੁੱਖ ਮਹਿਮਾਨ ਕੌਣ ਆ ਰਹੇ ਨੇ?
ਇਸ ਵਾਰੀ ਮੁੱਖ ਮਹਿਮਾਨ ਸਾਡੇ ਕੈਬਨਿਟ ਮੰਤਰੀ ਚੇਤਨ ਸਿੰਘ ਜੌੜਾਮਾਜਰਾ ਆ ਰਹੇ ਨੇ ਜੀ, ਘੋਲਾਂ ਦੇ ਉੱਪਰ ਸਪੈਸ਼ਲ।
ਰਜਿੰਦਰ ਸਿੰਘ ਜੀ, ਮੇਲਾ ਪ੍ਰਬੰਧਕ ਕਮੇਟੀ ਦੇ ਤੁਸੀਂ ਪ੍ਰਧਾਨ ਹੋ।
ਹਾਂਜੀ, ਹਾਂਜੀ।
ਔਰ ਇਸ ਵਾਰ ਮੇਲੇ ਦੇ ਦੌਰਾਨ, ਹੈ ਨਾ ਜੀ, ਹਾਂਜੀ, ਕੁਝ ਅਲੱਗ ਕਰ ਰਹੇ ਹੋ ਪਹਿਲਾਂ ਨਾਲੋਂ?
ਹਾਂ, ਪਹਿਲਾਂ ਨਾਲੋਂ ਕਾਫੀ ਕੁਝ ਅਲੱਗ ਕੀਤਾ ਜੀ ਐਤਕੀ।
ਓਕੇ, ਜਿਵੇਂ ਕਿ?
ਵੀ ਜਿਵੇਂ ਜਿੱਦਾਂ ਬਾਜ਼ਾਰ ਹੋ ਗਈ ਆਪਣੇ ਬਾਹਰਲੇ, ਅਸੀਂ ਲਾਈਟਾਂ ਦਾ ਪ੍ਰਬੰਧ ਕਰ ਰਹੇ ਉਹਨਾਂ ਵਿੱਚ।
ਜੀ।
ਹਾਂਜੀ।
ਤੇ ਕੁਸ਼ਤੀਆਂ ਵਗੈਰਾ ਪਹਿਲਾਂ ਵੀ ਹੁੰਦੀਆਂ ਨੇ ਇੱਥੇ?
ਹਾਂਜੀ, ਹਾਂ, ਪਹਿਲਾਂ ਲਗਾਤਾਰ ਚੱਲਦੀਆਂ ਰਹੀਆਂ ਨੇ ਜੀ।
ਇਸ ਵਾਰ ਵੀ ਕੁਸ਼ਤੀਆਂ ਹੋ ਰਹੀਆਂ?
ਹਾਂਜੀ।
ਔਰ ਕੁਸ਼ਤੀਆਂ ਦੇ ਵਿੱਚ ਕੌਣ ਕੌਣ ਪਹਿਲਵਾਨ ਪਹੁੰਚ ਰਹੇ ਨੇ?
ਪਹਿਲਵਾਨ ਕਾਫੀ ਬਾਹਰੋਂ ਆ ਰਹੇ ਨੇ ਜੀ, ਨਿਆਮੀ ਪਹਿਲਵਾਨ ਆ ਰਹੇ ਨੇ ਜੀ।
ਓਕੇ।
ਮੇਰਾ ਨਾਮ ਜੀ ਹਰਤੇਜ ਸਿੰਘ ਸਰੌ ਜੀ, ਪਿੰਡ ਨਮਾਦਾ ਜੀ।
ਔਰ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਕੋਈ ਅਹੁਦਾ ਆਪ ਜੀ ਦਾ?
ਮੈਂ ਸਹਾਇਕ ਪ੍ਰਧਾਨ ਵਜੋਂ ਸੇਵਾ ਨਿਭਾਈ ਸੀ ਜੀ ਪਿਛਲੇ ਸਾਲ।
ਔਰ ਜਿਹੜੀਆਂ ਇੱਥੇ ਸੰਗਤਾਂ ਪਹੁੰਚ ਰਹੀਆਂ ਨੇ, ਉਹਨਾਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਜੀ ਵੀ ਵੱਧ ਤੋਂ ਵੱਧ ਸੰਗਤ ਆਓ ਜੀ, ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ ਤੇ ਮੱਥਾ ਟੇਕੋ ਜੀ।
ਗਾਗੀ ਦੀ ਸੇਵਾ ਕਰਦੇ ਆ ਜੀ, ਬਾਕੀ ਇਹਦੇ ਚਰਨਾਂ 'ਚ ਸੇਵਾ ਜਿਹੀ ਜਿਹੀ ਹੁੰਦੀ ਆ, ਕਰੀ ਜਾਂਦੇ ਆ ਆਪਣੀ ਤੇ ਜੀ।
ਸੋ ਗਰੇਵਾਲ ਸਾਹਿਬ, ਇਸ ਵਾਰ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਆਪ ਜੀ ਨੂੰ ਇਸ ਮੇਲੇ ਦੀਆਂ। ਸੋ ਗੁਰੂ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਇਹ ਮੇਲਾ ਹੋਰ ਵੀ ਅੱਗੇ ਤੋਂ ਤਰੱਕੀਆਂ ਬਖਸ਼ੇ ਤੁਹਾਡੇ ਪਿੰਡ ਨੂੰ। ਔਰ ਆਈਆਂ ਸੰਗਤਾਂ ਦਾ ਧੰਨਵਾਦ ਵੀ ਮੇਰੇ ਖਿਆਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ?
ਵੱਡੇ ਵੱਡੇ ਜਿਹੜੇ ਪੂਰੇ ਖਿਡਾਰੀ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਨਾਮ ਹੈ, ਉਹ ਆਉਂਦੇ ਨੇ। ਹੁਣ ਉਹ ਘੁਲਦੇ ਘੱਟ ਨੇ, ਉਹ ਰੈਫਰੀ ਨੇ, ਉਹਨਾਂ ਦੇ ਆਪਣੇ ਵੱਡੇ ਵੱਡੇ ਜਿਹੜੇ ਪਹਿਲਵਾਨ ਚੇਲੇ ਨੇ, ਉਹਨਾਂ ਨੂੰ ਲੈ ਕੇ ਆਉਂਦੇ ਨੇ। ਤੇ ਪਿਛਲੇ ਦਿਨ ਜਿਹੜਾ ਸਾਡੇ ਸ੍ਰੀ ਚੇਤਨ ਸਿੰਘ ਜੌੜਾ ਮਾਜਰਾ, ਜਿਹੜੇ ਸਾਡੇ ਕੈਬਨਿਟ ਮੰਤਰੀ ਨੇ, ਸਾਡੇ ਹਲਕੇ ਦੇ ਨੇ, ਸਾਡੇ ਪਿੰਡਾਂ ਦੇ ਨੇਗੇ, ਸਾਡੇ 'ਚ ਵਰਕਰਾਂ 'ਚ ਮਿਲਦੇ ਜੁਲਦੇ ਨੇ, ਉਹ ਮੁੱਖ ਮਹਿਮਾਨ ਨੇ, ਪਹਿਲਾਂ ਵੀ ਆਉਣਗੇ। ਇਸ ਪਿੰਡ ਤੇ, ਇਸ ਕਮੇਟੀ ਤੇ, ਇਸ ਪੰਚਾਇਤ ਤੇ ਉਹਨਾਂ ਦਾ ਬਹੁਤ ਵੱਡਾ ਹੱਥ ਹੈ। ਜਿਸ ਤਰ੍ਹਾਂ ਸਰਕਾਰਾਂ ਆਉਂਦੀਆਂ ਨੇ, ਜਿਹੜਾ ਸਾਡਾ ਨੁਮਾਇੰਦਾ ਹੁੰਦਾ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਉਹਨਾਂ ਨੂੰ ਮਾਣ ਸਨਮਾਨ ਵੀ ਦੇਣਾ, ਪੂਰਾ ਦੇਣਾ, ਕਿਉਂਕਿ ਸਾਡੇ ਹਲਕੇ ਦੇ ਵਿੱਚ ਐਡਾ ਵੱਡਾ ਮੰਤਰੀ ਦਾ ਅਹੁਦਾ ਸਾਡੇ ਸਮਾਣੇ 'ਚ ਪਹਿਲੀ ਵਾਰ ਕਿਸੇ ਸਰਕਾਰ ਨੇ ਦਿੱਤਾ ਹੈ। ਤਾਂ ਸਾਡਾ ਵੀ ਇਹਦੇ ਨਾਲ ਸਿਰ ਉੱਚਾ ਹੁੰਦਾ ਹੈ, ਕਿਉਂਕਿ ਚੇਤਨ ਸਿੰਘ ਜੌੜਾ ਮਾਜਰਾ ਜਿਹੜੇ ਆਮ ਲੀਡਰ ਨਹੀਂ ਹੈਗੇ, ਵਰਕਰਾਂ ਤੋਂ ਉੱਠੇ ਹੋਏ ਲੀਡਰ ਨੇ। ਅਸੀਂ ਉਹਨਾਂ ਦੇ ਵੀ ਬਹੁਤ ਬੇਸਬਰੀ ਨਾਲ ਉਡੀਕ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਵਧੀਆ ਤੋਂ ਵਧੀਆ ਮਾਣ ਸਨਮਾਨ ਦੇ ਸਕੀਏ।
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ।
ਮੇਰਾ ਨਾਮ ਜਗਤਾਰ ਸਿੰਘ ਗਰੇਵਾਲ ਜੀ।
ਔਰ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਤੁਸੀਂ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੈਕਟਰੀ ਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿੰਨਾ ਵੀ ਸਾਤੋਂ ਹੋ ਸਕੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਬਾਕੀ ਸਾਨੂੰ ਪਿੰਡ ਦਾ ਪੂਰਾ ਸਹਿਯੋਗ ਮਿਲਦਾ ਜੀ ਇਸ ਸਾਰੇ ਕੰਮ ਵਾਸਤੇ, ਤੇ ਬਾਕੀ ਕਮੇਟੀ ਸਾਡੀ ਪੂਰਾ ਸਾਥ ਦਿੰਦੀ ਹੈ, ਤੇ ਬਾਕੀ ਪੰਚਾਇਤ ਦਾ ਬਹੁਤ ਬਹੁਤ ਸਹਿਯੋਗ ਹੈ ਸਾਡੇ ਇਸ ਕੰਮ ਵਿੱਚ, ਪੂਰੀ ਸਹਾਇਤਾ ਦਿੰਦੀ ਹੈਗੀ। ਬਾਕੀ ਸਾਨੂੰ ਦੁਕਾਨਦਾਰੀ ਵੀ ਬਹੁਤ ਵਧੀਆ ਢੰਗ ਨਾਲ ਉਹ ਹੁੰਦੀ ਹੈ ਤੇ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਜੀ ਇਸ ਟਾਈਮ।
ਕੀ ਕੀ ਡੈਕੋਰੇਸ਼ਨ ਕਰ ਰਹੇ ਹੋ ਇਸ ਵਾਰ?
ਇਸ ਵਾਰ ਵੱਖਰੀ ਹੋ ਗਈ ਜੀ ਪਿਛਲੇ ਸਾਲ ਨਾਲੋਂ।
ਅੱਛਾ, ਇਹ ਅੱਜ ਰਾਤ ਤੋਂ ਸਟਾਰਟ ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਚਲੋ, ਤੁਹਾਡੀ ਡੈਕੋਰੇਸ਼ਨ ਵੀ ਅਸੀਂ ਜ਼ਰੂਰ ਚੈੱਕ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।
ਮੈਂ ਸਰਦਾਰ ਮਲਕੀਤ ਸਿੰਘ, ਸਰਪੰਚ ਨਮਾਦਾ, ਤੇ ਮੈਨੇਜਮੈਂਟ ਕਮੇਟੀ, ਲੰਗਰ ਕਮੇਟੀ ਤੇ ਬਾਹਰੋਂ ਆਈਆਂ ਸਾਰੀਆਂ ਦੁਕਾਨਦਾਰ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਦੂਰੋਂ ਨੇੜੇ ਚੱਲ ਕੇ ਆਈ ਸੰਗਤ ਦਾ, ਮੈਂ ਇਸ ਮੇਲੇ ਪ੍ਰਤੀ ਸਾਰੀ ਹੀ ਸੰਗਤ ਦਾ ਤਹਿ ਦਿਲੋਂ ਹੀ ਧੰਨਵਾਦ ਕਰਦਾ ਜੀ।